ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਮਾਣੂਕੇ ਗਿੱਲ ਦੇ ਵਿੱਚ। ਮਾਣੂਕੇ ਗਿੱਲ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ, ਇੱਕ ਮਿਹਨਤੀ ਪਰਿਵਾਰ ਬਾਈ ਉਹਨਾਂ ਦੇ ਘਰੇ ਇੱਕ ਮੈਂਹ ਵਿਕਾਊ ਆ ਮਿੱਤਰੋ, ਬਹੁਤ ਚੰਗੀ, ਚੰਗੇ ਦੁੱਧ ਦੀ ਮਾਲਕਣ ਆ, ਕਰਮਾਂ ਵਾਲੀ, ਚੰਗੇ ਢਾਂਚੇ ਵਾਲੀ ਆ, ਚੰਗੀ ਸਰੀਰਕ ਬਣਤਰ ਵਾਲੀ ਆ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਪਿਊਸ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਵੱਡੇ ਬਾਈ, ਤੁਸੀਂ ਸੁਣਾਓ ਜੀ?
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ?
ਕਿਰਪਾ ਜੀ ਮਾਲਕ ਦੀ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਹਨਾਂ ਦੀ ਬਾਈ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਜਗਜੀਤ ਸਿੰਘ।
ਹਾਂਜੀ, ਜੀਤੇ ਨਾਂ ਤੇ ਜਾਣਦੇ।
ਤੇ ਘਰ ਆਪਣਾ ਕਿੱਥੇ ਆ ਗਿਆ ਵੀਰੇ?
ਫੂਲੇ ਵਾਲੇ ਰਾਹ ਤੇ ਹੈ ਜੀ।
ਫੂਲੇ ਵਾਲੇ ਵਾਲੇ ਰਾਹ ਤੇ।
ਹਾਂਜੀ, ਨੇੜੇ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਤੇ ਬਖਸ਼ੀ ਕੇ ਪਰਿਵਾਰ ਚੋਂ ਵੱਜਦੇ ਆ।
ਠੀਕ ਹੈ ਵੀਰੇ। ਠੀਕ ਹੈ ਬਾਈ। ਅੱਛਾ ਵੀਰੇ, ਆਪਾਂ ਮੈਂਹ ਵੇਚਣੀ ਇੱਕ ਹਨਾ ਵੀਰੇ? ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ ਬਾਈ?
ਹਾਂਜੀ ਹਾਂਜੀ। ਇਹ ਚੌਥਾ ਸੂਆ ਸੂੰਦੀ ਹੈ ਵੀਰ ਜੀ।
ਚੌਥਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਵੀਰੇ ਇਹਦੇ ਸੂਣ ਦੇ ਵਿੱਚ?
ਇਹ ਬਸ ਦੋ ਚਾਰ ਦਿਨ ਲਊਗੀ ਜੀ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਆਪਾਂ ਕੰਡੇ ਤੇ ਧਰ ਦੇਣੇ ਜਿਹੜਾ ਚੋਂਦੇ?
ਦੁੱਧ ਆਪਾਂ ਤੇਰਾਂ ਲੀਟਰ ਕਹਿੰਦੇ ਆ ਜੀ, ਹੁਣ ਦਊਗੀ ਚੌਦਾਂ ਲੀਟਰ ਜੀ।
ਠੀਕ ਹੈ ਵੀ, ਆਪਾਂ ਲੀਟਰ ਘੱਟ ਦੱਸਾਂਗੇ।
ਆਪਾਂ ਤੇਰਾਂ ਦੀ ਦ- ਹਾਂਜੀ।
ਠੀਕ ਹੈ ਬਈ। ਚੋਣ ਚਾਣ ਨੂੰ ਠੰਡੀ ਸੀ ਹੁੰਦੀ?
ਮੈਂ ਕਿਹਾ ਪੂਰੀ ਸੀਲ ਆ ਜੀ।
ਕਿੰਨਾ ਟਾਈਮ ਦੁੱਧ ਪਿਆ ਜਾਂਦੀ ਆ ਬਈ ਇਹ?
ਦੁੱਧ ਜੀ ਵਧੀਆ ਪਿਆ ਜਾਂਦੀ ਆ, ਜਦੋਂ ਗੱਭਣ ਹੁੰਦੀ ਆ ਛੇ ਪੰਜ ਛੇ ਮਹੀਨੇ ਵਧੀਆ ਪਿਆਉਂਦੀ ਆ ਜੀ।
ਨਹੀਂ ਕੋਈ ਮਿਲ ਜਾਂਦੀ ਸੱਤ ਅੱਠ ਮਹੀਨੇ ਕਿ ਨਹੀਂ? ਪੰਜ ਛੇ ਮਹੀਨੇ ਮਿਲਦੇ। ਠੀਕ ਹੈ ਬਈ।
ਹਾਂਜੀ।
ਅੱਛਾ ਠੀਕ ਹੈ, ਚੰਗਾ ਭਰਾ ਐਤਕੀ ਕਿ?
ਹਾਂਜੀ, ਠੀਕ ਆ, ਵਧੀਆ ਜੀ।
ਠੀਕ ਹੈ ਬਈ। ਥਣ ਜਿਹੜੇ ਜੋੜੀਆਂ ਹੁਣ ਦੇਖਣ ਨੂੰ ਨੇੜੇ ਲੱਗਦੀਆਂ ਪਾਸੇ ਵਾਲੀਆਂ ਹਨਾ, ਜਦੋਂ ਤਿਆਰ ਹੁੰਦੀ ਨਖੇਰ ਜਾਂਦੀ ਹੈ ਕਿ ਐਂ ਰੱਖਦੀ ਬਈ?
ਹਾਂਜੀ। ਨਹੀਂ, ਪੂਰਾ ਨਖੇਰ ਜਾਂਦੀ ਹੈ ਜਦੋਂ ਸਵਾਂਦ ਪਸ਼ੂ ਆ।
ਲੈ ਵੀ ਦੀਪ ਸਿੰਘ, ਥਣ ਦੇ ਬਾਅਦ ਵੀਰੇ ਨੇੜੇ ਹੋਈ ਮੈਂ ਦੇ ਮਾੜਾ ਜਿਹਾ, ਮੈਂ ਡਰਦੀ ਆ ਵੱਡੇ ਬਈ ਸਾਡੇ ਤੋਂ। ਲੇਵਾ ਦਿਖਾ ਦਈਏ ਆਪਾਂ ਕਿਹਨਾਂ ਦੀ। ਨੇੜੇ ਆ ਜੀ ਮੈਂ ਦੇ ਮਾੜਾ ਜਿਹਾ।
ਹਾਂਜੀ ਹਾਂਜੀ।
ਹੂੰ
ਬਸ
ਲੈ ਵੀ ਮਿੱਤਰੋ, ਇਹਦੀਆਂ ਜੋੜੀਆਂ ਜਿਹੜੀਆਂ ਥਣਾਂ ਦੀਆਂ ਉਹ ਤੁਹਾਨੂੰ ਨਜ਼ਦੀਕ ਕਰਕੇ ਜ਼ਰੂਰ ਮੈਂ ਵਿਖਾ ਦਿੰਦਾ ਇੱਕ ਵਾਰੀ।
ਮਾਰੂ ਮੈਂ।
ਲੇਵੇ ਭਾਂਡੇ ਵਾਲੀ ਮੈਂਹ ਆ, ਬਣਦੀ ਤਨ ਦੀ ਬੰਤਰ ਵਾਲੀ ਮੈਂਹ ਆ ਮਿੱਤਰੋ, ਕਰਮਾਂ ਵਾਲੀ। ਸਿੰਗ ਜ਼ਰੂਰ ਥੋੜਾ ਜਿਹਾ ਰੈਲਾ ਵਾ, ਬਾਕੀ ਮੈਂਹ ਪੁੜੇ ਪਾੜੇ ਵੱਲੋਂ ਚੰਗੀ ਆ, ਦਰਮਿਆਨੇ ਸਾਈਜ਼ ਦੇ ਵਿੱਚ, ਬਾਹਲੀ ਵੱਡੀ ਵੀ ਨਹੀਂ ਤੇ ਬਾਹਲੀ ਛੋਟੀ ਵੀ ਨਹੀਂ, ਠੰਡੀ ਸੀਲ ਆ ਮਿੱਤਰੋ। ਰੇਟ ਬਾਈ ਕੀ ਰਹੂਗਾ ਵੀਰੇ ਇਹਦਾ?
ਰੇਟ ਜੀ ਇੱਕ ਵੀਹ ਹੈ ਜੀ, ਮਾਨ ਤਾਨ ਕਰ ਦਾਂਗੇ ਜੀ।
ਇੱਕ ਵੀ ਮਾਨਤਾਨ ਹੋ ਜੂ ਵਿੱਚੋਂ ਵੀਰੇ? ਠੀਕ ਹੈ। ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਭਰਾ ਇਹਨੂੰ ਮਾੜਾ।
ਹਾਂਜੀ।
ਲੈ ਵੀ ਮਿੱਤਰੋ, ਚੌਥਾ ਸੂਆ, ਇੱਕ ਲੱਖ ਵੀਹ ਹਜ਼ਾਰ ਰੁਪਿਆ ਡਿਮਾਂਡ, ਤੇਰਾਂ ਚੌਦਾਂ ਲੀਟਰ ਦਾ ਦੁੱਧ ਦਾ ਰਿਕਾਰਡ, ਸੂਣ ਘੱਟ ਵੀ ਪੰਜ ਸੱਤ ਦਿਨ ਲੈ ਜੂ ਪਿਓ। ਚੱਲ ਬਈ ਹੁਣ ਵੇਖ ਲਓ ਬਈ, ਥੋੜਾ ਜਿਹਾ ਡਰਦੀ ਆ ਕਰਮ ਵਾਲੀ, ਹੋਰ ਗੱਲ ਕੋਈ ਨਹੀਂ ਗੀ।
ਹਾਂ, ਬਸ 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 ਬਸ।
ਲੇਵੇ ਭਾਂਡੇ ਵਾਲੀ ਮੈਂਹ ਆ, ਕੋਈ ਇਹ ਨਾ ਸੋਚੇ ਲਿੱਸੀ ਫਿੱਕੀ ਨਹੀਂ ਬਣਦੇ ਵੀਰੇ ਉੱਥੇ। ਲੈ ਵੀ ਦੀਪ ਸਿੰਘ, ਪਿੱਛੋਂ ਲੇਵਾ ਬਹੁਤ ਚੰਗਾ ਹਨਾ। ਹੂੰ ਜੋੜੀਆਂ ਹੀ ਆ ਉਹ ਜੋੜੀਆਂ ਦੀਆਂ ਜ਼ਰੂਰ ਨਖੇਰਾਂ ਘੱਟ ਆ, ਬਾਕੀ ਮੈਂ ਪਿੱਛੋਂ ਪਾਛੋਂ ਟਿਕਾਣਾ ਮੇਰਾ ਚੰਗਾ।
ਆ ਜਾ।
ਬਣਦੇ ਵੀਰੇ, ਬਣਦੇ ਪਿਓ। ਹੂੰ ਵੱਡਾ ਦੇ ਸੰਗਲ ਜਿੱਥੇ ਡਰਦਾ
ਮਾਰੂ ਮੈਂ।
ਬਸ। ਅੱਛਾ ਵੀਰੇ, ਨੰਬਰ ਨੰਬਰ ਕਿੰਨਾ ਆ ਗਿਆ ਆਪਣਾ ਬਾਈ?
ਅਠਾਨਵੇਂ ਅੱਠ ਤਿਰਾਸੀ ਜੀ ਇਕਹੱਤਰ ਜ਼ੀਰੋ ਜ਼ੀਰੋ ਅੱਠ।
ਹੂੰ ਇੱਕ ਵਾਰੀ ਹੋਰ ਬੋਲ ਦੇ ਵੀਰੇ।
ਅਠਾਨਵੇਂ ਅੱਠ ਤਿਰਾਸੀ ਇਕਹੱਤਰ ਜ਼ੀਰੋ ਜ਼ੀਰੋ ਅੱਠ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ ਮਿੱਤਰੋ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ।